ਗੱਲ ਤਾਂ ਆਪਸੀ ਤਾਲਮੇਲ ਤੇ ਪਿਆਰ ਸ਼ਰਧਾ ਦੀ ਆ। ਜਿਵੇਂ ਦੁਨੀਆ ਦੀ ਲਾ ਲਈਏ, ਜੇ ਕੋਈ ਅਧਿਆਪਕ ਤੇ ਸ਼ਾਗਿਰਦ ਹੈ, ਸਿੱਖਿਆਰਥੀ ਹੈ, ਜੇ ਸਟੂਡੈਂਟ ਹੈ ਤਾਂ ਹੀ ਟੀਚਰ ਹੈ ਨਾ, ਜੇ ਟੀਚਰ ਹੈ ਤਾਂ ਹੀ ਸਟੂਡੈਂਟ ਹੈ। ਤੇ ਇਕੱਲੇ ਸਟੂਡੈਂਟ ਨੂੰ ਸਟੂਡੈਂਟ ਕਿਹਨੇ ਕਹਿਣਾ, ਤੇ ਇਕੱਲੇ ਟੀਚਰ ਨੂੰ ਵੀ ਸਟੂਡੈਂਟ ਬਿਨਾਂ ਟੀਚਰ ਕਿਹਨੇ ਕਹਿਣਾ? ਏਦਾਂ ਹੀ ਜੇ ਸੰਤਾਨ ਹੈ, ਪੁੱਤ ਧੀ ਹੈ, ਤਾਂ ਹੀ ਮਾਂ ਹੈ, ਨਹੀਂ ਤਾਂ ਇਸਤਰੀ ਸੰਸਾਰ ਤੇ ਭੈਣ ਹੁੰਦੀ ਹੈ ਕਿਸੇ ਦੀ, ਭਾਬੀ ਹੁੰਦੀ ਹੈ, ਚਾਚੀ ਹੁੰਦੀ ਹੈ, ਪਰ ਮਾਂ ਜੇ ਸੰਤਾਨ ਹੈ ਤਾਂ ਹੀ ਮਾਂ ਹੈ, ਜੇ ਮਾਂ ਹੈ ਤਾਂ ਹੀ ਸੰਤਾਨ ਦਾ ਜਨਮ ਹੋਇਆ ਹੈ। ਏਦਾਂ ਹੀ ਜੇ ਭਗਵਾਨ ਹੈ ਤਾਂ ਸਾਰੇ ਜਾਣੇ ਜੀਵ ਨੇ ਜਾਂ ਸਾਰੇ ਸੇਵਕ ਨੇ, ਸ਼ਰਧਾਲੂ ਨੇ। ਜੇ ਸ਼ਰਧਾਲੂ ਨੇ ਤਾਂ ਭਗਵਾਨ ਨੇ। ਸ਼ਰਧਾਲੂਆਂ ਬਿਨਾਂ ਭਗਵਾਨ ਨੂੰ ਵੀ ਭਗਵਾਨ ਨਹੀਂ ਕਹਿਣਾ ਕਿਸੇ ਨੇ, ਕੌੜਾ ਸੱਚ ਹੈ। ਗੁਰਬਾਣੀ ਨੇ ਤਾਂ ਸਥਿਰ ਕਰਕੇ ਕਹਿਤਾ ਕਿ ਤੂੰ ਓਨਾ ਕਾ, ਵੀ ਤੂੰ ਆਪਣੇ ਸ਼ਰਧਾਲੂਆਂ ਦੀ ਸੁਣਦਾ ਤੇ ਤੇਰੇ ਸ਼ਰਧਾਲੂ ਆ ਨਾ ਜਿਹੜੇ, ਤੂੰ ਉਹਨਾਂ ਦਾ ਹੈਗਾ, ਤੇਰੇ ਉਹ ਹੈ। ਬਈ ਤੇਰੇ ਤੈਨੂੰ ਉਹ ਪਿਆਰੇ ਨੇ ਤੇ ਤੇਰੇ ਸੇਵਕਾਂ ਨੂੰ ਤੂੰ ਪਿਆਰਾ। ਏਦਾਂ ਹੀ ਹੈ, ਦਿਲ ਹੀ ਮੁਹੱਬਤ ਜਿਨ ਸਹੀ ਸੱਚਿਆ। ਬਾਬਾ ਸ਼ੇਖ ਫਰੀਦ ਸਾਹਿਬ ਨੇ ਤਾਂ ਅਗਲੀ ਪੰਕਤੀ ਗੁਰਬਾਣੀ 'ਚ ਇਹ ਗੱਲ ਆਖੀ ਹੈ ਕਿ ਹੁਣ ਗੁਰੂ ਨਾਨਕ ਪਾਤਸ਼ਾਹ ਨੇ ਕੀ ਕਿਹਾ, ਕਹਿੰਦੇ ਤੂੰ ਓਨਾ ਕਾ ਤੇਰੇ ਉਹ ਹੈ। ਬਸ ਆਪਸੀ ਤਾਲਮੇਲ ਦੀ ਗੱਲ ਆ ਬਈ ਉਹ ਤੇਰੇ ਲਈ ਤੇ ਤੂੰ ਉਹਨਾਂ ਲਈ, ਇਹ ਤੋਂ ਬਾਹਰ ਨਹੀਂ ਹੈ ਰੱਬ, ਤੇ ਰੱਬ ਤੋਂ ਬਾਹਰ ਨਹੀਂ ਹੈ ਸ਼ਰਧਾਲੂ।